ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ, ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜਰੂਰ ਕਰਿਓ। ਸ਼ੁਰੂ ਕਰਦੇ ਹਾਂ ਅੱਜ ਦੀ ਵੱਡੀ ਖਬਰ। ਇਸ ਤਰ੍ਹਾਂ ਕੌਣ ਆਊਟ ਹੁੰਦਾ ਹੈ? ਭਾਈ ਰਿਸ਼ਭ ਪੰਤ ਨੇ ਦੋ ਚੁੱਤੀ 'ਚ ਗਵਾਈ ਆਪਣੀ ਵਿਕਟ, ਰਾਹੁਲ ਦਾ ਸੈਂਕੜਾ ਵੀ ਅਧੂਰਾ ਰਿਹਾ। ਲਾਰਡਜ਼ ਦੇ ਜੰਗ ਜੰਗ ਮੈਦਾਨ ਵਿੱਚ ਜ਼ਖਮੀ ਹੋਏ ਰਿਸ਼ਭ ਪੰਤ ਨੇ ਅਦਭੁਤ ਹਿੰਮਤ ਅਤੇ ਬਹਾਦਰੀ ਦਿਖਾਈ। ਉਂਗਲੀ ਦੀ ਸੱਟ ਦੇ ਬਾਵਜੂਦ ਉਹ ਮੈਦਾਨ 'ਚ ਆਏ ਅਤੇ ਅਰਧ ਸੈਂਕੜਾ ਲਗਾਇਆ। ਕੇ ਐਲ ਰਾਹੁਲ ਦੇ ਨਾਲ ਉਹਨਾਂ ਨੇ ਨਾ ਸਿਰਫ ਭਾਰਤੀ ਟੀਮ ਨੂੰ ਮੁਸ਼ਕਲ ਵਿੱਚੋਂ ਕੱਢਿਆ, ਸਗੋਂ ਇੱਕ ਸੌ ਇਕਤਾਲੀ ਦੌੜਾਂ ਦੀ ਸਾਂਝੇਦਾਰੀ ਵੀ ਕੀਤੀ। ਹਾਲਾਂਕਿ ਪੰਡਤ ਪੰਤ ਬਦਕਿਸਮਤੀ ਨਾਲ ਆਪਣੀ ਵਿਕਟ ਗਵਾ ਚੁੱਕਾ ਸੀ। ਇਸ ਨਾਲ ਬ੍ਰਿਸਟਲ ਟੀਮ ਨੂੰ ਜਸ਼ਨ ਮਨਾਉਣ ਦਾ ਮੌਕਾ ਮਿਲ ਗਿਆ। ਪੰਤ ਦੀ ਵਿਕਟ ਤੋਂ ਬਾਅਦ ਹੀ ਦੁਪਹਿਰ ਦੇ ਖਾਣੇ ਦਾ ਐਲਾਨ ਕੀਤਾ ਗਿਆ। ਭਾਰਤੀ ਟੀਮ ਦਾ ਉਹ ਭਾਰਤੀ ਟੀਮ ਦਾ ਭਾਰਤ ਦੀ ਪਾਰੀ ਦਾ ਛਿਆਹਠਵਾਂ ਓਵਰ ਸਪਿਨਰ ਸ਼ੋਏਬ ਬਸ਼ੀਰ ਸੁੱਟ ਰਿਹਾ ਸੀ। ਬਸ਼ੀਰ ਨੇ ਹਾਫ ਸਟੰਪ ਤੋਂ ਉੱਡਦੀ ਗੇਂਦ ਪੰਤ ਦੇ ਹਾਫ ਸਾਈਡ ਦੇ ਇਸ ਦਾ ਬਚਾਅ ਕੀਤਾ। ਕੇ ਐਲ ਰਾਹੁਲ, ਜੋ ਆਪਣੇ ਸੈਂਕੜੇ ਦੇ ਬਹੁਤ ਨੇੜੇ ਸੀ, ਨਾਨ ਸਟ੍ਰਾਈਕ ਦੇ ਐਂਡ ਤੋਂ ਦੌੜਦਿਆਂ ਪੰਤ ਵੀ ਦੋ ਕਦਮ ਦੌੜਨ ਤੋਂ ਦੌੜ ਤੋਂ ਬਾਅਦ ਰੁਕ ਗਿਆ। ਹਾਲਾਂਕਿ ਇਸ ਤੋਂ ਬਾਅਦ ਉਸ ਨੇ ਦੌੜ ਪੂਰੀ ਕਰਨ ਦਾ ਫੈਸਲਾ ਕੀਤਾ। ਇਸ ਦੌਰਾਨ ਇੰਗਲੈਂਡ ਦੇ ਕਪਤਾਨ ਬੈਨ ਸਟੋਕਸ ਨੇ ਆਪਣੀ ਬੁੱਧੀ ਦਿਖਾਈ ਅਤੇ non strike end rocket throw ਕੀਤਾ। ਇਸ ਉਸ ਦਾ ਥਰੋ ਵੀ ਨਿਸ਼ਾਨੇ ਤੇ ਲੱਗਿਆ ਅਤੇ ਪੰਤ ਨੂੰ ਵਾਪਸ ਜਾਣਾ ਪਿਆ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।